ਮਿੱਤਰੋ, ਆਹ ਬਛੇਰੀ ਨਾ ਤੁਹਾਨੂੰ ਜਾਇਜ਼ ਰੇਟ 'ਚ ਮਿਲ ਜੂਗੀ ਤੇ ਮੱਝੂ ਕੇ ਬਲੱਡ ਲਾਈਨ ਦੀ ਬਛੇਰੀ ਹੈਗੀ ਤੇ 2.5-3 ਮਹੀਨੇ ਉਮਰ ਹੈਗੀ ਤੇ ਰੇਟ ਵੀ ਜਾਇਜ਼ ਆ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਤੇ 2.5-3 ਮਹੀਨੇ ਉਮਰ ਹੈਗੀ ਤੇ ਬਾਕੀ ਮੇਰੇ ਵੀਰ ਭਰਾਵੋ, ਮੱਝੂ ਕੇ ਬਲੱਡ ਲਾਈਨ ਦੀ ਬਛੇਰੀ ਆ ਤੇ ਤਲਵੰਡੀ ਵਾਲੇ ਘੋੜੇ ਦੀ ਫੁੱਲ ਗਾਰੰਟੀ ਨਾਲ ਆ। ਤੇ ਇਹਦੀ ਮਾਂ ਦੀ ਹਾਈਟ ਹੈਗੀ ਹੈ ਜੀ 62 ਇੰਚ ਤੇ ਪਿਓ ਵੀ ਇਹਦਾ ਮੱਝੂ ਕੇ ਬਲੱਡ ਲਾਈਨ ਦਾ ਘੋੜਾ ਤੇ 65-66 ਇੰਚ ਪਿਓ ਦੀ ਹਾਈਟ ਆ। ਤੇ ਬਾਲ ਭੋਰੀਆਂ ਦੀ ਬਛੇਰੀ ਸਾਫ਼ ਹੈ ਜੀ ਤੇ 60,000 ਮੁੱਲ ਕਰਦੇ ਆ ਬਾਈ ਹੋਰੇ। ਤੇ ਪਿੰਡ ਹੈਗਾ ਜੀ ਘੋਲੀਆ ਖੁਰਦ ਤੇ ਜ਼ਿਲ੍ਹਾ ਮੋਗਾ। ਤੇ ਬਾਈ ਹੋਰਿਆਂ ਦਾ ਸਟੱਡ ਫਾਰਮ ਵੀ ਆ, ਦਰਸ਼ਨ ਸਟੱਡ ਫਾਰਮ। ਤੇ ਬਾਈ ਹੋਰਿਆਂ ਨਾਲ ਗੱਲਬਾਤ ਕਰ ਲਿਓ ਜੇ ਕੋਈ ਮੇਰਾ ਵੀਰ ਭਰਾ ਆ ਬਛੇਰੀ ਨੂੰ ਖਰੀਦਣ ਦਾ ਚਾਹਵਾਨ ਹੈਗਾ। ਤੇ ਵੀਡੀਓ ਨੂੰ ਕਰ ਦਿਓ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।